ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ ਤੇ ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਅੱਜ ਅਸੀਂ ਪਹੁੰਚੇ ਹਾਂ ਨਿਹਾਲ ਸਿੰਘ ਵਾਲਾ ਦੇ ਵਿੱਚ, ਅਹ ਗੱਲਬਾਤ ਕਰਾਂਗੇ। ਅੱਜ ਮੇਰੇ ਨਾਲ ਅਹ ਜਿਹੜੀ ਸ਼ਖਸੀਅਤ ਮੌਜੂਦ ਹੈ, ਆਮ ਆਦਮੀ ਪਾਰਟੀ ਦੇ ਵਿੱਚ ਮੀਡੀਆ ਸੈੱਲ ਜ਼ਿਲ੍ਹਾ ਮੋਗਾ ਦੇ ਇੰਚਾਰਜ, ਕੋਆਰਡੀਨੇਟਰ ਕਹਿ ਲਓ, ਇੰਚਾਰਜ ਅਹ ਅੰਮ੍ਰਿਤਪਾਲ ਸਿੰਘ ਜੀ ਖਾਲਸਾ। ਗੱਲਬਾਤ ਕਰਦੇ ਹਾਂ ਅੱਜ। ਅ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਹੈ। ਬਹੁਤ ਬਹੁਤ ਸਵਾਗਤ ਹੈ ਤੁਹਾਡਾ Real Fact News ਤੇ ਜੀ।
ਧੰਨਵਾਦ ਜੀ, ਧੰਨਵਾਦ ਢਿੱਲੋਂ ਸਾਹਿਬ, ਬਹੁਤ ਧੰਨਵਾਦ।
ਖਾਲਸਾ ਜੀ, ਆਮ ਆਦਮੀ ਪਾਰਟੀ ਦੇ ਵਿੱਚ ਲੰਮਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ। ਜੇ ਆਪਾਂ ਸਮੇਂ ਦੀ ਗੱਲ ਕਰੀਏ ਵੀ ਅ, ਕਦੋਂ ਜੁਆਇਨ ਕੀਤੀ ਸੀ ਪਾਰਟੀ ਤੁਸੀਂ?
ਮੈਂ ਢਿੱਲੋਂ ਸਾਹਿਬ ਪਾਰਟੀ ਜਦੋਂ ਪੰਜਾਬ ਦੇ ਵਿੱਚ ਸ਼ੁਰੂ ਹੋਈ ਸੀ ਤੇ ਆਪਣੇ ਨਿਹਾਲ ਸਿੰਘ ਵਾਲਾ ਹਲਕੇ ਦੇ ਵਿੱਚ ਜਦੋਂ ਪਾਰਟੀ ਨੇ ਪੈਰ ਪਸਾਰਨੇ ਸ਼ੁਰੂ ਕੀਤੇ ਸੀ, ਉਦੋਂ ਹੀ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ।
ਹੂੰ ਮਤਲਬ ਫਾਊਂਡਰ ਮੈਂਬਰਾਂ ਦੇ ਵਿੱਚੋਂ ਹੈਗੇ।
ਕਹਿ ਸਕਦੇ ਜੀ ਤੁਸੀਂ।
ਹਾਂ।
ਸਾਡੇ ਹੁਣ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਬਰਿੰਦਰ ਕੁਮਾਰ ਸ਼ਰਮਾ ਜੀ, ਤੇ ਉਹਨਾਂ ਦੇ ਨਾਲ ਹੀ ਅਸੀਂ ਪਾਰਟੀ ਜੁਆਇਨ ਕੀਤੀ ਸੀਗੀ ਤੇ ਉਹਨਾਂ ਦੇ ਨਾਲ ਹੀ ਅਸੀਂ ਪਾਰਟੀ ਦੀਆਂ ਗਤੀਵਿਧੀਆਂ ਸ਼ੁਰੂ ਕੀਤੀਆਂ।
ਹੂੰ ਉਹੀ ਟੀਮ ਚੱਲੀ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਦੌਰਾਨ ਅ, ਵੱਖ-ਵੱਖ ਜ਼ਿੰਮੇਵਾਰੀਆਂ ਮਿਲਦੀਆਂ ਰਹੀਆਂ, ਜ਼ਿੰਮੇਵਾਰੀਆਂ ਨਿਭਾਈਆਂ। ਪਹਿਲਾਂ ਅ, ਲੋਕ ਸਭਾ ਹਲਕਾ ਫਰੀਦਕੋਟ ਦੇ ਮੀਤ ਪ੍ਰਧਾਨ ਵਜੋਂ ਵੀ ਤੁਸੀਂ ਕੰਮ ਕੀਤਾ ਤੇ ਹੁਣ ਇੱਕ ਅਹਿਮ ਜ਼ਿੰਮੇਵਾਰੀ ਸੌਂਪੀ ਗਈ ਹੈ ਤੁਹਾਨੂੰ ਅ, ਜ਼ਿਲ੍ਹਾ ਮੋਗਾ ਦੇ ਮੀਡੀਆ ਸੈੱਲ ਦੇ ਇੰਚਾਰਜ ਵਜੋਂ ਅ, ਜ਼ਿੰਮੇਵਾਰੀ ਹੁਣੇ ਸੌਂਪੀ ਹੈ।
ਹਾਂਜੀ ਹਾਂਜੀ।
ਤੇ ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗਾ, ਕਦੇ ਜ਼ਿੰਦਗੀ ਦੇ ਵਿੱਚ ਇਹ ਸੋਚਿਆ ਸੀਗਾ ਵੀ ਜਦੋਂ ਪਾਰਟੀ ਦੇ ਵਿੱਚ ਸ਼ੁਰੂ ਕੀਤਾ ਸੀ ਸਫ਼ਰ, ਤੇ ਕਦੇ ਸੀਗਾ ਵੀ ਮੈਨੂੰ ਜਿਹੜੀ ਐਡੀ ਅਹਿਮ ਜ਼ਿੰਮੇਵਾਰੀ ਮਿਲੂਗੀ?
ਢਿੱਲੋਂ ਸਾਹਿਬ, ਜਦੋਂ ਆਪਾਂ ਆਮ ਆਦਮੀ ਪਾਰਟੀ ਜਦੋਂ ਪੰਜਾਬ ਦੇ ਵਿੱਚ ਪੈਰ ਪਸਾਰਨੇ ਸ਼ੁਰੂ ਕੀਤੇ, ਉਦੋਂ ਤਾਂ ਪਤਾ ਹੀ ਨਹੀਂ ਸੀਗਾ ਵੀ ਇਹ ਰਾਜਨੀਤੀ ਦੇ ਵਿੱਚ ਇੰਨਾ ਅੱਗੇ ਚਲੇ ਜਾਵਾਂਗੇ ਜਾਂ ਆਮ ਆਦਮੀ ਪਾਰਟੀ ਕਿਸੇ ਟਾਈਮ ਸਰਕਾਰ ਵੀ ਬਣਾਊਗੀ।
ਸਰਕਾਰ ਬਣਾਓ।
ਜਿਵੇਂ ਜਿਵੇਂ ਇਹਦੇ 'ਚ ਕੰਮ ਕਰਦੇ ਗਏ, ਵਧੀਆ ਲੱਗਿਆ, ਜਿਹੜੇ ਵਧੀਆ ਨਵੇਂ ਨਵੇਂ ਦੋਸਤਾਂ ਨੂੰ ਮਿਲਣ ਦਾ ਸਮਾਂ ਮਿਲਿਆ, ਨਵੇਂ ਨਵੇਂ ਬੰਦਿਆਂ ਨੂੰ ਮਿਲਣ ਦਾ ਸਮਾਂ ਟਾਈਮ ਮਿਲਿਆ, ਉਹਦੇ ਕਰਕੇ ਇਹਦੇ ਵਿੱਚ ਸਵਾਦ ਜਿਹਾ ਆਉਣ ਲੱਗ ਪਿਆ ਕੰਮ ਕਰਨ ਦਾ।
ਹੂੰ
ਤੇ ਪਹਿਲਾਂ ਵੀ ਆਪਾਂ ਕੋਈ ਅਹੁਦੇ ਦੀ ਆਸ ਨਹੀਂ ਰੱਖੀ ਸੀ, ਆਪਾਂ ਇਮਾਨਦਾਰੀ ਨਾਲ ਸਿਰ ਸੁੱਟ ਕੇ ਜੋ ਪਾਰਟੀ ਵੱਲੋਂ ਹੁਕਮ ਲੱਗਦਾ ਸੀ ਉਹ ਕਰੀ ਆਉਂਦੇ ਸੀ। ਤੇ ਹੁਣ ਵੀ ਮੈਂ ਕੋਈ ਕਿਸੇ ਨੂੰ ਕਿਹਾ ਨਹੀਂ ਵੀ ਮੈਨੂੰ ਆਹ ਅਹੁਦਾ ਦਿੱਤਾ ਜਾਵੇ ਜਾਂ ਅਹੁਦਾ ਦਿੱਤਾ ਜਾਵੇ। ਪਾਰਟੀ ਦਾ ਮੈਨੂੰ ਫੋਨ ਆਇਆ ਕਿ ਤੁਹਾਨੂੰ ਅਸੀਂ ਆਹ ਜ਼ਿੰਮੇਵਾਰੀ ਸੌਂਪ ਰਹੇ ਹਾਂ।
ਇਹਦੇ 'ਚ ਕੋਈ ਸਿਫਾਰਿਸ਼ ਜਾਂ ਜਿਵੇਂ ਕਿਹਾ ਜਾਂਦਾ ਹੈ ਵਿਧਾਇਕ ਸਾਹਿਬ ਦੇ ਤੁਸੀਂ ਕਾਫੀ ਨਜ਼ਦੀਕੀਆਂ ਵਿੱਚੋਂ ਆਉਂਦੇ ਆ, ਉਹਨਾਂ ਦੇ ਨਾਲ ਸ਼ੁਰੂ ਤੋਂ ਕੰਮ ਕਰਦੇ ਆ ਰਹੇ ਹੋ, ਤੇ ਅਹ, ਕੋਈ ਸਿਫਾਰਿਸ਼ ਵਗੈਰਾ ਨਹੀਂ ਲਵਾਈ ਕਿ?
ਦੇਖੋ ਜੀ, ਜੇ ਆਮ ਆਦਮੀ ਪਾਰਟੀ ਜ਼ਿੰਮੇਵਾਰੀਆਂ ਦੇਣ ਲੱਗੀ ਸਿਫਾਰਸ਼ਾਂ ਮੰਨਣ ਲੱਗ ਪਈ ਤੇ ਫਿਰ ਇਹਦਾ ਗ੍ਰਾਫ ਜਿਵੇਂ ਦੋ ਹਜ਼ਾਰ ਬਾਈ ਚ ਆਪਾਂ ਬਾਨਵੇਂ ਸੀਟਾਂ ਜਿੱਤੇ ਆ, ਫਿਰ ਗ੍ਰਾਫ ਤਾਂ ਨਹੀਂ ਜਾ ਸਕਦਾ।
ਹੂੰ
ਬਿਲਕੁਲ ਨਹੀਂ, ਐਕੂਰੇਟ ਜਿਹੜੀ ਜ਼ਿੰਮੇਵਾਰੀ ਉਹ ਦਿੰਦੇ ਆ।
ਹੂੰ
ਕਿਸੇ ਵੀ ਬੰਦੇ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਜਾਂਦੀ ਆ, ਪਹਿਲਾਂ ਉਹਦੀ ਬਕਾਇਦਾ ਸਕਰੀਨਿੰਗ ਕੀਤੀ ਜਾਂਦੀ ਆ।
ਹੂੰ
ਇਹ ਨਹੀਂ ਵੀ ਜੇ ਇੱਕ ਥਾਂ ਤੋਂ ਨਾਂ ਚਲਿਆ ਗਿਆ ਤੇ ਵੀ ਬਸ ਤੁਸੀਂ ਨਾਂ ਭੇਜਤਾ ਜੀ ਅਸੀਂ ਲਾ ਤਾ, ਨਾ, ਤਿੰਨ ਚਾਰ ਥਾਵਾਂ ਤੋਂ ਉਹ ਪਤਾ ਕਰਦੇ ਆ, ਫਿਰ ਬੰਦੇ ਦਾ ਬੈਕਗ੍ਰਾਉਂਡ ਪਤਾ ਕਰਦੇ ਆ ਤੇ ਫਿਰ ਦੇਖਦੇ ਵੀ ਇਹ ਬੰਦਾ ਇਸ ਕੰਮ ਲਈ ਕੈਪੇਬਲ ਹੈ ਜਾਂ ਨਹੀਂ ਹੈ, ਫਿਰ ਜਾ ਕੇ ਇਹ ਜ਼ਿੰਮੇਵਾਰੀ ਦਿੰਦੇ ਆ।
ਹੂੰ
ਸਾਡੇ ਮੀਡੀਆ ਦੇ ਜਿਹੜੇ ਜ਼ੋਨਲ ਸੈਂਟਰਲ ਦੇ ਜ਼ੋਨ ਇੰਚਾਰਜ ਅਵਜਿੰਦਰ ਸੰਘਾ ਜੀ ਤੇ ਸਾਡੇ ਸੈਂਟਰਲ ਜ਼ੋਨ ਦੇ ਜਿਹੜੇ ਮੀਡੀਆ ਦੇ ਸੈਕਟਰੀ ਜਗਦੀਪ ਸਿੰਘ ਜੈਮਲਵਾਲਾ ਉਹਨਾਂ ਭਰਾਵਾਂ ਨੇ ਪਾਰਟੀ ਕੋਲੇ ਮੇਰਾ ਨਾਂ ਰੱਖਿਆ ਕਿ ਵੀ ਵੀ ਮੀਡੀਆ ਦੇ ਵਿੱਚ ਇਹ ਵਧੀਆ ਕੰਮ ਕਰ ਸਕਦੇ ਆ, ਤੇ ਪਾਰਟੀ ਨੇ ਉਹਨਾਂ ਦੇ ਕਹੇ ਤੇ ਵੀ ਕੋਈ ਨਹੀਂ ਕੀਤਾ ਵੀ ਉਹਨਾਂ ਨੇ ਸਿਫਾਰਿਸ਼ ਕੀਤੀ ਹੈ।
ਹੂੰ ਜੈਮਲਵਾਲਾ ਜੀ,
ਉਹਨਾਂ ਨੇ ਕਿਹਾ ਜੀ ਅਸੀਂ ਬੁਲਾਵਾਂਗੇ, ਉਹਨਾਂ ਨੇ ਸਾਨੂੰ ਬੁਲਾਇਆ, ਬੁਲਾ ਕੇ ਸਾਨੂੰ ਇੰਟਰਵਿਊ ਲਈ ਇੱਕ
ਮਤਲਬ ਉਹਨਾਂ ਨੇ ਨਾਮ ਰਿਕਮੈਂਡ ਕਰਤਾ, ਪਰ ਪਾਰਟੀ ਨੇ ਆਪਦਾ ਪ੍ਰੋਸੀਜਰ ਫੋਲੋ ਕੀਤਾ,
ਬਿਲਕੁਲ ਪ੍ਰੋਸੀਜਰ ਫੋਲੋ ਕਰਕੇ ਫਿਰ ਜਾ ਕੇ ਇਹ ਜ਼ਿੰਮੇਵਾਰੀ ਦਿੱਤੀ ਹੈ।
ਜ਼ਿਲ੍ਹਾ ਲੈਵਲ ਦੀ ਜ਼ਿੰਮੇਵਾਰੀ ਹੈ, ਕਿਵੇਂ ਲੱਗ ਰਿਹਾ ਕੰਮ ਕਰਦਿਆਂ ਨੂੰ? ਕਿਉਂਕਿ ਪਹਿਲਾਂ ਜਿਹੜੀਆਂ ਜ਼ਿੰਮੇਵਾਰੀਆਂ ਨਿਭਾਈਆਂ, ਪਹਿਲਾਂ ਵੀ ਤੁਹਾਡੇ ਕੋਲੇ ਪੂਰੇ ਲੋਕ ਸਭਾ ਹਲਕੇ ਦੀ ਸੀਗੀ, ਪਰ ਹੁਣ ਹੈ ਜਿਹੜੀ ਇੰਚਾਰਜ ਹੋਣਾ ਜ਼ਿਲ੍ਹਾ ਦੇ ਮੀਡੀਆ ਸੈੱਲ ਦਾ, ਜ਼ਿੰਮੇਵਾਰੀ ਵਧੀ ਹੈ।
ਦੇਖੋ ਜੀ, ਜ਼ਿੰਮੇਵਾਰੀਆਂ ਪਾਰਟੀ ਪਹਿਲਾਂ ਆਪਾਂ ਕੰਮ ਕਰਦੇ ਸੀ, ਸਾਰਾ ਕੰਮ ਹੀ ਦੇਖੀ ਜਾਂਦੇ ਸੀ, ਜੋ ਪਾਰਟੀ ਵੱਲੋਂ ਮੀਟਿੰਗ ਆਉਣੀ, ਜੋ ਕਿਸੇ ਵੀ ਬੈਂਕ ਦੇ ਵਿੱਚ ਆਪਾਂ ਸਾਰੇ ਹਾਂਜੀ ਹਾਂਜੀ।
ਸਾਰੇ ਪਾਸੇ ਹੀ।
ਹੁਣ ਪਾਰਟੀ ਨੇ ਇੱਕ ਰੋਲ ਨਿਰਧਾਰਤ ਕਰਤਾ ਆਪਣਾ ਜ਼ਿਲ੍ਹੇ ਦੇ ਵਿੱਚ ਕਰਤਾ। ਜ਼ਿਲ੍ਹੇ ਦੇ ਵਿੱਚ ਆਪਾਂ ਤਕਰੀਬਨ ਸਾਰੇ ਐਮ ਐਲ ਏ ਸਾਹਿਬਾਨ ਨਾਲ ਆਪਣੀ ਪੂਰੀ ਵਧੀਆ ਗੁੱਡਵਿਲ ਬਣੀ ਹੋਈ ਹੈ। ਜਿੰਨੇ ਵੀ ਆਪਣੇ ਪਾਰਟੀ ਦੇ ਜ਼ਿਲ੍ਹੇ ਦੇ ਵਰਕਰ ਆ, ਕਿਉਂਕਿ ਪੁਰਾਣੇ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਲੱਗੇ ਹੋਏ ਕਰਕੇ ਤਕਰੀਬਨ ਸਾਰੇ ਪੁਰਾਣੇ ਬੰਦਿਆਂ ਨਾਲ ਆਪਣੀ ਜਾਣ ਪਛਾਣ ਹੈਗੀ ਆ, ਕੋਈ ਦਿੱਕਤ ਹਜੇ ਤੱਕ ਕੋਈ ਦਿੱਕਤ ਨਾ ਆਈ ਆ।
ਹੂੰ
ਦੂਜੇ ਨੰਬਰ ਤੇ ਸਾਡੀ ਪਾਰਟੀ ਦੇ ਜਿਹੜੇ ਵਲੰਟੀਅਰ ਆ, ਉਹ ਇੰਨੇ ਜ਼ਿਆਦਾ ਆਪਾਂ ਕਹਿ ਸਕਦੇ ਵੀ ਪਾਰਟੀ ਦੇ ਵਿੱਚ ਇੰਨੇ ਜ਼ਿਆਦਾ ਜ਼ਿੰਮੇਵਾਰੀ ਨਾਲ ਕੰਮ ਕਰਦੇ ਆ ਕਿ ਬੰਦੇ ਨੂੰ ਮਹਿਸੂਸ ਹੀ ਨਹੀਂ ਹੁੰਦਾ ਗਾ ਵੀ ਵੀ ਮੇਰੇ ਕੋਲੇ ਜ਼ਿਲ੍ਹੇ ਦੀ ਏਡੀ ਵੱਡੀ ਜ਼ਿੰਮੇਵਾਰੀ ਆ ਤੇ ਮੈਂ ਯਾਰ ਇਹਨੂੰ ਕਿਵੇਂ ਕਰੂੰਗਾ ਜਾਂ ਮੈਂ ਕਿਵੇਂ। ਹੁਣ ਸਾਡੇ ਤੋਂ ਜਿਹੜੀਆਂ ਹਲਕਿਆਂ ਦੇ ਵਿੱਚ ਟੀਮਾਂ ਜਿਹੜੀਆਂ ਲਾਉਣੀਆਂ ਸੀ, ਉਹਨਾਂ ਬਾਰੇ ਸਾਨੂੰ ਸਾਥੋਂ ਪੁੱਛਿਆ ਗਿਆ, ਸਾਨੂੰ ਕੋਈ ਦਿੱਕਤ ਨਹੀਂ ਆਈ ਜੀ। ਐਮ ਐਲ ਏ ਸਾਹਿਬਾਂ ਨਾਲ ਅਸੀਂ ਵਿਚਾਰ ਕਰਕੇ ਜੋ ਜੋ ਬੰਦੇ ਸਿਲੈਕਟ ਕਰਨੇ ਸੀ ਜਾਂ ਜੋ ਜੋ ਬੰਦਿਆਂ ਦੀ ਰਿਕਮੈਂਡੇਸ਼ਨ ਭੇਜਣੀ ਸੀ ਉਹ ਅਸੀਂ ਭੇਜਤੀ।
ਹੂੰ
ਹੁਣ ਉਹ ਪਾਰਟੀ ਨੇ ਦੇਖਣਾ ਕਿ ਕਿਹੜਾ ਬੰਦਾ ਕਿੱਥੇ ਕੰਮ ਕਰ ਸਕਦਾ।
ਹੁਣ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ ਤਿੰਨ ਸਾਲ ਦਾ ਸਮਾਂ ਜਿਹੜਾ ਹੋ ਚੁੱਕਿਆ ਤੇ ਦੋ ਸਾਲ ਦਾ ਸਮਾਂ ਜਿਹੜਾ ਬਾਕੀ ਰਹਿ ਗਿਆ, ਜੇ ਆਪਾਂ ਵਿਧਾਨ ਸਭਾ ਚੋਣਾਂ ਦੀ ਦੋ ਹਜ਼ਾਰ ਸਤਾਈ ਦੀ ਗੱਲ ਕੀਤੀ ਜਾਵੇ, ਤਿੰਨ ਸਾਲ ਦਾ ਜਿਹੜਾ ਕਾਰਜਕਾਲ ਹੈ, ਇਸ ਦੌਰਾਨ ਕਿਵੇਂ ਲੱਗਦਾ ਹੈ? ਕਿਉਂਕਿ ਲੋਕਾਂ ਦੀਆਂ ਜਿਹੜੀਆਂ ਉਮੀਦਾਂ, ਜਿਨ੍ਹਾਂ ਉਮੀਦਾਂ ਦੇ ਨਾਲ ਬਾਨਵੇਂ ਐਮਐਲਏ ਚੁਣੇ, ਕੀ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਉਮੀਦਾਂ ਤੇ ਸਰਕਾਰ ਖਰੀ ਉਤਰੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਜੇ ਪੰਜਾਬ ਦੀ ਭੂਗੋਲਿਕ ਸਥਿਤੀ ਦੇਖੀਏ ਤਾਂ ਪੰਜਾਬ ਦੀ ਜਿਹੜੀ ਭੂਗੋਲਿਕ ਤੇ ਆਰਥਿਕ ਸਥਿਤੀ ਆ, ਉਹ ਪਿਛਲੀਆਂ ਸਰਕਾਰਾਂ, ਪਿਛਲੀਆਂ ਜਿਹੜੀਆਂ ਪਾਰਟੀਆਂ ਦੀਆਂ ਸਰਕਾਰਾਂ, ਉਹਨਾਂ ਦੁਆਰਾ ਇੰਨੀ ਜ਼ਿਆਦਾ ਕਮਜ਼ੋਰ ਕਰ ਦਿੱਤੀ ਗਈ ਕਿ ਪੰਜਾਬ ਦੇ ਸਿਰ ਤਿੰਨ ਲੱਖ ਤੋਂ ਉੱਤੇ ਦਾ ਕਰਜ਼ਾ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਦੋਂ ਉਹਨਾਂ ਨੂੰ ਵਿਰਾਸਤ ਦੇ ਵਿੱਚ ਮਿਲਿਆ।
ਹੂੰ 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 ਭੂਗੋਲਿਕ ਸਥਿਤੀ ਨਾਲ ਇਹ ਤੇ ਕੀ ਅਸਰ ਹੈ? ਤੁਹਾਨੂੰ ਲੱਗਦਾ ਵੀ ਜਿਵੇਂ ਪੰਜਾਬ ਨੂੰ ਤੋੜਿਆ ਗਿਆ ਜਾਂ ਹਰਿਆਣਾ ਪਹਿਲਾਂ ਪਾਕਿਸਤਾਨ ਨਾਲ ਜਦੋਂ ਹੋਈ ਵੰਡ?
ਬਿਲਕੁਲ, ਸੈਂਟਰ ਸ਼ੁਰੂ ਤੋਂ ਹੀ ਪੰਜਾਬ ਨਾਲ ਧੱਕਾ ਕਰਦਾ ਆਇਆ।
ਹੂੰ
ਪੰਜਾਬ ਨੂੰ ਕੋਈ ਹੁਣ ਜਿੱਥੇ ਜੰਮੂ ਕਸ਼ਮੀਰ ਜਾਂ ਹਰਿਆਣਾ ਜਾਂ ਗੁਜਰਾਤ ਜਿਹੜੀ ਪਾਕਿਸਤਾਨ ਦੇ ਬਾਰਡਰ ਨਾਲ ਲੱਗਦੇ ਆ, ਉਹਨਾਂ ਨੂੰ ਤਾਂ ਵਿਸ਼ੇਸ਼ ਪੈਕੇਜ ਦੇ ਦਿੱਤਾ ਜਾਂਦਾ, ਤੇ ਸਾਡੇ ਪੰਜਾਬ ਦੀ ਕਿੱਡੀ ਹੱਦ ਆ ਜਿਹੜੀ ਪੰਜਾਬ ਪਾਕਿਸਤਾਨ ਦੇ ਬਾਰਡਰ ਨਾਲ ਲੱਗਦੀ ਆ।
ਹੂੰ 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 ਹੂੰ
ਅੱਜ ਤੱਕ ਕਿਸੇ ਵੀ ਸਰਕਾਰ ਨੇ, ਚਾਹੇ ਉਹ ਕਾਂਗਰਸ ਸਰਕਾਰ ਸੈਂਟਰ ਦੇ ਵਿੱਚ ਰਹੀ ਹੈ, ਚਾਹੇ ਬੀਜੇਪੀ ਰਹੀ ਹੈ, ਅਕਾਲੀ ਦਲ ਉਹਦਾ ਭਾਈਵਾਲ ਹੁੰਦਾ ਸੀ, ਕਿਸੇ ਵੀ ਸਰਕਾਰ ਨੇ ਪੰਜਾਬ ਨੂੰ ਕੋਈ ਵਿਸ਼ੇਸ਼ ਪੈਕੇਜ ਨਹੀਂ ਦਿੱਤਾ ਜਿਹਦੇ ਨਾਲ ਪੰਜਾਬ ਦੁਬਾਰਾ ਆਪਣੇ ਪੈਰਾਂ ਸਿਰ ਹੋਵੇ।
ਹੂੰ ਹੂੰ
ਪਰ ਫਿਰ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿੰਨੇ ਪੰਜਾਬ ਦੇ ਵਿੱਚ ਜਦੋਂ ਸਰਕਾਰ ਸੱਤਾ ਦੇ ਵਿੱਚ ਨਹੀਂ ਆਈ ਸੀ, ਲੋਕਾਂ ਦੇ ਕੋਲੇ ਅਸੀਂ ਜਾਂਦੇ ਸੀ, ਥਾਂ ਥਾਂ ਤੇ ਅਸੀਂ ਸਟੇਜਾਂ ਤੇ ਬੋਲਦੇ ਸੀ।
ਹੂੰ
ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜੋ ਅੱਠ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਸੀ, ਉਹਨਾਂ ਚੋਂ ਇੱਕ ਨੂੰ ਛੱਡ ਕੇ ਸੱਤ ਤਾਂ ਉਹ ਪੂਰੀਆਂ ਕੀਤੀਆਂ।
ਹੂੰ
ਦੂਜੇ ਨੰਬਰ ਤੇ ਉਦੋਂ ਇਲਾਵਾ ਇੱਕੀ ਕੰਮ ਪੰਜਾਬ ਦੇ ਹਿੱਤ ਦੇ ਇਹੋ ਜਿਹੇ ਆ ਜਿਹੜੇ ਉਹਨਾਂ ਗਰੰਟੀਆਂ ਦੇ ਵਿੱਚ ਵੀ ਨਹੀਂ ਆਉਂਦੇ ਸੀ, ਉਹ ਮਾਨ ਸਰਕਾਰ ਨੇ ਪੰਜਾਬ ਦੇ ਹਿੱਤਾਂ ਦੀ ਨੂੰ ਮੂਹਰੇ ਰੱਖ ਕੇ ਉਹ ਪੂਰੇ ਕੀਤੇ ਆ, ਜਿਨ੍ਹਾਂ ਦੇ ਵਿੱਚ ਜਿਹੜੇ ਜ਼ਿਆਦਾ ਵਿਧਾਇਕ ਪੰਜ ਛੇ ਵਾਰੀ ਬਣ ਜਾਂਦੇ ਸੀ, ਉਹ ਪੰਜ ਛੇ ਪੈਨਸ਼ਨਾਂ ਲੈਂਦੇ ਸੀ, ਉਹ ਬੰਦ ਕੀਤੀਆਂ।
ਹੂੰ ਹੂੰ ਹੂੰ
ਦਸ ਬਾਰਾਂ ਟੋਲ ਪਲਾਜ਼ੇ ਬੰਦ ਕੀਤੇ ਜਿਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਦੀ ਲੁੱਟ ਜਿਹੜੀ ਬੰਦ ਹੋਈ। ਫਿਰ ਆ ਹੁਣੇ ਤਾਜ਼ਾ ਹੀ ਉਦਾਹਰਨ ਹੈ ਮੰਗਤਿਆਂ ਵਾਲੀ, ਇਹ ਕੋਈ ਪੰਜਾਬ ਦੇ ਲੋਕਾਂ ਦੇ ਦਿਮਾਗ 'ਚ ਨਹੀਂ ਸੀ ਇਹ ਮੁੱਦਾ, ਜਿਹੜੇ ਮੰਗਤਿਆਂ ਦਾ ਡੀਐਨਏ ਟੈਸਟ ਹੋ ਰਿਹਾ,
ਹੂੰ ਰੈਕਟ ਚੱਲ ਰਹੇ ਸੀ।
ਬਿਲਕੁਲ। ਉਹ ਇੱਕ ਇੱਕ ਲੇਡੀਜ਼ ਫੜੀ, ਉਹ ਲੇਡੀਜ਼ ਤੋਂ ਬੱਚਾ ਬਰਾਮਦ ਹੋਇਆ, ਉਹ ਬੱਚਾ ਉਹਦਾ ਨਹੀਂ ਸੀਗਾ।
ਹੂੰ
ਉੱਥੋਂ ਹੀ ਸਰਕਾਰ ਨੇ ਵੇਖਿਆ ਕਿ ਯਾਰ ਇਹਦੇ ਨਾਲ ਤਾਂ ਬੱਚਿਆਂ ਦਾ ਸ਼ੋਸ਼ਣ ਬਹੁਤ ਹੋ ਰਿਹਾ, ਬੱਚੇ ਚੋਰ, ਇਹਦੇ ਨਾਲ ਹੁਣ ਦੇਖੋ ਤੁਸੀਂ ਦੇਖੋਗੇ ਵੀ ਕਿੰਨੇ ਮੰਗਤਿਆਂ ਦੀ ਕਿੰਨੀ ਤੋਟ ਆ ਗਈ ਵੀ ਸਾਰੇ ਥਾਵਾਂ ਤੇ ਪਹਿਲਾਂ ਕਿੰਨੇ ਮੰਗ ਤੇ ਥਾਂ ਥਾਂ ਤੇ ਸੀਸੇ ਭੰਨਦੇ ਫਿਰਦੇ ਸੀ, ਉਹ ਬੱਚਿਆਂ ਦਾ ਛੋਟੇ ਛੋਟਿਆਂ ਦਾ ਸ਼ੋਸ਼ਣ ਕਰਦੇ ਸੀ, ਉਹਦੇ 'ਚ ਵੀ ਕਮੀ ਆਈ।
ਹੂੰ ਹੂੰ
ਹੁਣ ਗਾਹਾਂ ਅੱਗੇ ਜਦੋਂ ਇੰਨਾ ਟਾਈਟ ਕਰਤਾ ਕੰਮ ਤੇ ਜਿਹੜੇ ਬੱਚੇ ਇਹ ਚੋਰੀ ਕਰਦੇ ਉਹਦੇ 'ਚ ਵੀ ਕਮੀ ਆਊ।
ਉਹਦੇ 'ਚ ਵੀ ਕਮੀ ਹੋ, ਕ੍ਰਾਈਮ ਤੇ ਵੀ ਅਸਰ ਪਊਗਾ ਜਿਹੜੀ ਬੱਚੇ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਅ, ਤੁਸੀਂ ਗਰੰਟੀਆਂ ਦੀ ਗੱਲ ਕੀਤੀ ਹੈ ਹਨਾ, ਸੱਤ ਗਰੰਟੀਆਂ ਗਿਣਾਈਆਂ ਤੁਸੀਂ, ਠੀਕ ਹੈ।
ਹਾਂਜੀ ਹਾਂਜੀ।
ਕਿਹੜੀਆਂ ਗਰੰਟੀਆਂ ਜਿਹੜੀਆਂ ਅ, ਹੈਗਾ ਤੁਸੀਂ ਦੱਸ ਸਕਦੇ ਆ ਸਾਡੇ ਦਰਸ਼ਕਾਂ ਨੂੰ ਜਿਹੜੀਆਂ ਪੂਰੀਆਂ ਕੀਤੀਆਂ ਜਿਹੜੀਆਂ?
ਜਿਹੜੀਆਂ ਮੇਨ ਮੇਨ ਜਿਹੜੀਆਂ ਮੇਨ ਜਿਹੜਾ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਉਹ ਸਿਹਤ ਤੇ ਤੇ ਸਿੱਖਿਆ ਤੇ ਕਰ ਰਹੀ ਹੈ, ਕਿਉਂਕਿ ਕਿਸੇ ਵੀ ਸਮਾਜ ਨੂੰ ਅੱਗੇ ਲਿਜਾਣ ਵਾਸਤੇ, ਕਿਸੇ ਵੀ ਸਮਾਜ ਨੂੰ ਡਿਵੈਲਪ ਕਰਨ ਵਾਸਤੇ ਉੱਥੋਂ ਦੇ ਲੋਕਾਂ ਦੀ ਸਿਹਤ ਸਭ ਤੋਂ ਪਹਿਲਾਂ ਵਧੀਆ ਹੋਣੀ ਚਾਹੀਦੀ ਹੈ, ਉਦੋਂ ਉੱਪਰ ਉਹਨਾਂ ਦੀ ਸਿੱਖਿਆ ਵਧੀਆ ਹੋਣੀ ਚਾਹੀਦੀ ਹੈ ਤਾਂ ਕਿ ਉਹ ਵਧੀਆ ਸੋਚਣ, ਵਧੀਆ ਕੰਮ ਕਰਨ।
ਹੂੰ ਹੂੰ
ਤੇ ਜਿੱਥੋਂ ਤੱਕ ਸਿਹਤ ਦਾ ਸਵਾਲ ਆ, ਸਾਢੇ ਅੱਠ ਸੌ ਤੋਂ ਉੱਪਰ ਮੁਹੱਲਾ ਕਲੀਨਿਕ ਜਿਹੜੇ ਪੰਜਾਬ ਦੇ ਵਿੱਚ ਚੱਲ ਰਹੇ ਆ, ਆਉਣ ਵਾਲੇ ਦੋ ਸਾਲਾਂ ਦੇ ਵਿੱਚ ਹੋਰ ਵੀ ਬਹੁਤ ਮੁਹੱਲਾ ਕਲੀਨਿਕ ਆ ਜਿਹੜੇ ਖੁੱਲ੍ਹਣਗੇ। ਦਸ ਲੱਖ ਰੁਪਏ ਦਾ ਮਾਨ ਸਾਹਿਬ ਨੇ ਐਲਾਨ ਕੀਤਾ, ਉਹ ਅਕਤੂਬਰ ਦੇ ਵਿੱਚ ਸ਼ੁਰੂ ਹੋ ਜਾਣਾ ਜਿਹੜਾ ਫ੍ਰੀ ਇਲਾਜ। ਕਿਸੇ ਵੀ ਕਾਰਡ ਦੀ ਜ਼ਰੂਰਤ ਨਹੀਂ, ਕਿਸੇ ਨੂੰ ਆਪਣੀ ਇਨਕਮ ਸਰਟੀਫਿਕੇਟ ਦੇਣ ਦੀ ਜ਼ਰੂਰਤ ਨਹੀਂ, ਸਿਰਫ ਉਹ ਪੰਜਾਬ ਦਾ ਵਾਸੀ ਹੋਣਾ ਚਾਹੀਦਾ ਤੇ ਪੰਜਾਬ ਦਾ ਵੋਟਰ ਹੋਣਾ ਚਾਹੀਦਾ, ਇੱਕ ਵੋਟ ਕਾਰਡ ਤੇ ਇੱਕ ਆਧਾਰ ਕਾਰਡ।
ਹੂੰ
ਦੂਸਰੇ ਨੰਬਰ ਤੇ ਜੇ ਆਪਾਂ ਸਕੂਲਾਂ ਦੀ ਗੱਲ ਕਰੀਏ ਤਾਂ ਹੁਣੇ ਹੀ ਸੈਂਟਰ ਸਰਕਾਰ ਨੇ ਜਿਹੜਾ ਲਿਸਟ ਜਾਰੀ ਕੀਤੀ, ਉਹਦੇ ਵਿੱਚ ਪੰਜਾਬ ਸਰਕਾਰ ਦਾ ਜਿਹੜਾ ਸਿੱਖਿਆ ਢਾਂਚਾ ਉਹ ਪਹਿਲੇ ਨੰਬਰ ਤੇ ਆਇਆ।
ਹੂੰ ਹੂੰ
ਪਿੱਛੇ ਜੇ ਦੋ ਤਿੰਨ ਮਹੀਨੇ ਹੋ ਗਏ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪੰਜਾਬ ਨੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਸੀ।
ਹੂੰ ਜਿਸ ਤੇ ਸਵਾਲ ਵੀ ਕਈ ਉਠਾਏ ਗਏ ਕਿ ਅ, ਜਿਹੜੀਆਂ ਅ, ਮਤਲਬ ਸਿਰਫ ਉਦਘਾਟਨ ਕੀਤੇ ਜਾ ਰਹੇ ਹੈ ਤੇ ਅ, ਬਾਥਰੂਮਾਂ ਦੇ ਉਦਘਾਟਨ ਕੀਤੇ ਜਾ ਰਹੇ ਹੈ, ਕਈ ਵਿਰੋਧੀ ਧਿਰਾਂ ਵੱਲੋਂ ਉਹ ਸਿੱਖਿਆ ਕ੍ਰਾਂਤੀ ਤੇ ਵੀ ਸਵਾਲ ਉਠਾਏ ਗਏ ਸੀ ਤੇ ਉਸ ਨੂੰ ਲੈ ਕੇ ਵੀ ਅ, ਕਾਫੀ ਵਿਵਾਦ ਛਿੜਿਆ।
ਦੇਖੋ ਢਿੱਲੋਂ ਸਾਹਿਬ, ਵਿਰੋਧੀਆਂ ਨੂੰ ਜਦੋਂ ਕੋਈ ਮੁੱਦਾ ਨਹੀਂ ਮਿਲਦਾ ਤਾਂ ਉਹ ਉਹਨਾਂ ਨੇ ਦੇਖਣਾ ਹੁੰਦਾ ਵੀ ਇਹ ਜਿਹੜੀ ਮੁਹਿੰਮ ਚਲਾਉਂਦੇ ਉਹਦੇ ਚੋਂ ਕੀੜੇ ਲੱਭੋ।
ਹੂੰ ਹੂੰ
ਕੀ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਬਾਥਰੂਮਾਂ ਦੀ ਜ਼ਰੂਰਤ ਨਹੀਂ ਸਕੂਲਾਂ 'ਚ?
ਹੂੰ
ਕੀ ਸਾਡੀਆਂ ਧੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਵੀ ਸਰਕਾਰੀ ਸਕੂਲਾਂ 'ਚ ਭੇਜਦੇ ਆ, ਕੀ ਉਹਨਾਂ ਨੂੰ ਬਾਥਰੂਮਾਂ ਦੀ ਜ਼ਰੂਰਤ ਨਹੀਂ?
ਹੂੰ ਹੂੰ ਹੂੰ
ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ, ਬਾਥਰੂਮਾਂ ਦੇ ਨਾਂ ਤੇ ਇਹ ਮਖੌਲ ਮਜ਼ਾਕ ਉਡਾਉਂਦੇ ਆ।
ਹੂੰ
ਤੁਸੀਂ ਕਿਸੇ ਵੀ ਡਾਕਟਰ ਨੂੰ ਪੁੱਛ ਲਿਓ, ਛੋਟੇ ਬੱਚੇ ਨੂੰ ਜੇ ਜ਼ਿਆਦਾ ਗੰਦੇ ਬਾਥਰੂਮ ਦੇ ਵਿੱਚ ਲਗਾਤਾਰ ਉਹ ਵਾਸ਼ਰੂਮ ਕਰਦਾ ਤਾਂ ਉਹਨੂੰ ਐਡੀ ਭਿਆਨਕ ਬਿਆਰੀ ਬਿਮਾਰੀ ਸ਼ੁਰੂ ਹੁੰਦੀ ਆ, ਵੱਡੇ ਹੋ ਕੇ ਉਹ ਕਿਸੇ ਇਲਾਜ ਦੇ ਅਧੀਨ ਨਹੀਂ ਰਹਿੰਦੀ, ਖਾਸ ਕਰਕੇ ਛੋਟੀਆਂ ਬੱਚੀਆਂ ਨੂੰ।
ਹੂੰ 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 ਪਰ ਅ, ਜਿਹੜੀ ਅ, ਇਹ ਚੀਜ਼ਾਂ ਵੀ ਜ਼ਰੂਰੀ ਹੈ, ਮੈਂ ਕਹਿੰਦਾ ਕਿ ਠੀਕ ਹੈ ਬਾਥਰੂਮ ਇਨਫਰਾਸਟ੍ਰਕਚਰ ਬਹੁਤ ਜ਼ਰੂਰੀ ਹੈ, ਪਰ ਸਕੂਲਾਂ ਦੇ ਵਿੱਚ ਉਸ ਤੋਂ ਵੀ ਜ਼ਰੂਰੀ ਹੋ ਜਾਂਦਾ ਹੈ ਤੁਹਾਡਾ ਜਿਹੜਾ ਅ, ਸਿੱਖਿਆ ਸਟਾਫ ਪ੍ਰੋਪਰ। ਕੀ ਵਾਕਈ ਸਰਕਾਰ ਪ੍ਰੋਪਰ ਜਿਹੜਾ ਸਟਾਫ ਸਕੂਲਾਂ ਨੂੰ ਮੁਹੱਈਆ ਅ, ਕਰਾ ਪਾਈ ਹੈ?
ਢਿੱਲੋਂ ਸਾਹਿਬ, ਆਪਣੇ ਦੇਸ਼ ਦੀ ਜਿਹੜੀ ਪ੍ਰਣਾਲੀ ਆ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਕਮੀਆਂ ਤਰੁੱਟੀਆਂ, ਉਹ ਤਰੁੱਟੀਆਂ ਜਦੋਂ ਦੂਰ ਕਰਨੀਆਂ ਪੈਂਦੀਆਂ, ਉਹਨੂੰ ਟਾਈਮ ਲੱਗਦਾ।
ਹੂੰ ਹੂੰ ਹੂੰ
ਸੱਠ ਹਜ਼ਾਰ ਨੌਕਰੀ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਤਿੰਨਾਂ ਸਾਲਾਂ ਦੇ ਵਿੱਚ ਦਿੱਤੀ, ਜਿਨ੍ਹਾਂ ਦੇ ਵਿੱਚ ਬਹੁਤਾਤ ਦੇ ਵਿੱਚ ਟੀਚਰ ਵੀ ਭਰਤੀ ਕੀਤੇ ਆ।
ਹੂੰ। ਹੂੰ
ਅਸੀਂ ਹੁਣ ਪਿੱਛੇ ਸਿੱਖਿਆ ਕ੍ਰਾਂਤੀ ਦੌਰਾਨ ਸਕੂਲਾਂ 'ਚ ਗਏ, ਉਹਨਾਂ ਨੇ ਸਾਨੂੰ ਦੱਸਿਆ ਵੀ ਬਹੁਤ ਹੱਦ ਤੱਕ ਟੀਚਰ ਸਾਡੇ ਸਕੂਲਾਂ 'ਚ ਪੂਰੇ ਹੋ ਚੁੱਕੇ ਆ।
ਹੂੰ।
ਜਿੱਥੋਂ ਤੱਕ ਇਨਫਰਾਸਟ੍ਰਕਚਰ ਦੀ ਤੁਸੀਂ ਗੱਲ ਕੀਤੀ ਆ, ਕਹਿੰਦੇ ਹੁੰਦੇ ਜੇ ਸਾਡੇ ਸਮਾਜ ਦੇ ਬੱਚਿਆਂ ਨੂੰ ਸਮੇਂ ਦੇ ਹਾਣ ਦੀ ਸਿੱਖਿਆ ਆਪਾਂ ਨਾ ਦਿੱਤੀ ਤਾਂ ਅਸੀਂ ਪਿੱਛੇ ਰਹਿ ਜਾਂਗੇ।
ਜੀ।
ਸਮੇਂ ਦੇ ਹਾਣ ਦੀ ਸਿੱਖਿਆ ਦੇਣ ਵਾਸਤੇ ਉਹਨਾਂ ਨੂੰ ਉਹੋ ਜਿਹੀਆਂ ਸਹੂਲਤਾਂ ਪ੍ਰਦਾਨ ਕਰਾਈਆਂ ਜਾ ਰਹੀਆਂ।
ਜੀ।
ਅੱਜ ਤੁਸੀਂ ਵੀ ਜਾ ਕੇ ਇੰਟਰਵਿਊ ਕੀਤੀ ਹੋਣੀ, ਤੁਸੀਂ ਵੀ ਜਾ ਕੇ ਕਵਰ ਕੀਤਾ ਹੋਣਾ ਸਕੂਲਾਂ ਦੇ ਵਿੱਚ, ਪ੍ਰਾਇਮਰੀ ਸਕੂਲਾਂ ਦੇ ਵਿੱਚ। ਆਪਾਂ ਜਦੋਂ ਪੜ੍ਹਦੇ ਸੀ, ਆਪਾਂ ਸੋਚਿਆ ਵੀ ਨਹੀਂ ਸੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਡਿਜੀਟਲ ਬੋਰਡ ਆ ਜਾਣਗੇ, ਡਿਜੀਟਲ ਤਰੀਕੇ ਨਾਲ ਬੱਚਿਆਂ ਨੂੰ ਜਿਹੜਾ ਸਿਖਾਇਆ ਜਾਊ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਚੀਜ਼ ਚੱਲਣੀ।
ਜੀ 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 ਬਿਲਕੁਲ। ਹੂੰ।
ਇਸ ਕਰਕੇ ਪੰਜਾਬ ਸਰਕਾਰ ਪੂਰੇ ਜ਼ੋਰ ਨਾਲ ਲੱਗੀ ਹੋਈ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਸਕੂਲਾਂ ਦੇ ਵਿੱਚ ਅਸੀਂ ਅਧਿਆਪਕ ਪੂਰੇ ਕਰਤੇ, ਪਰ ਬਹੁਤ ਹੱਦ ਤੱਕ ਅਧਿਆਪਕਾਂ ਦੀ ਜਿਹੜੀ ਘਾਟ ਉਹ ਪੂਰੀ ਕੀਤੀ ਹੈ ਤੇ ਕਰ ਵੀ ਰਹੇ ਹਾਂ।
ਹੈਲਥ ਦੀ ਜੇ ਗੱਲ ਕੀਤੀ ਜਾਵੇ, ਹੈਲਥ ਤੇ ਐਜੂਕੇਸ਼ਨ, ਸਰਕਾਰ ਦਾ ਜਿਹੜਾ ਵੱਡਾ ਵਾਅਦਾ ਸੀਗਾ ਹੈਲਥ ਤੇ ਐਜੂਕੇਸ਼ਨ ਨੂੰ ਜਿਹੜਾ ਲਾਈਨ ਤੇ ਲੈ ਕੇ ਆਉਣਾ। ਜੇ ਹੈਲਥ ਡਿਪਾਰਟਮੈਂਟ ਦੀ ਗੱਲ ਕੀਤੀ ਜਾਵੇ, ਪਿਛਲੇ ਦਿਨੀ ਅਸੀਂ ਇੱਕ ਖਬਰ ਨਸ਼ਰ ਕੀਤੀ, ਮੋਗਾ ਦਾ ਜਿਹੜਾ ਜ਼ਿਲ੍ਹਾ ਪੱਧਰ ਦਾ ਹਸਪੀਟਲ, ਸਿਵਲ ਹਸਪੀਟਲ, ਉਸ ਦੇ ਵਿੱਚ ਹਾਲਾਤ ਇੰਨੇ ਬਦ ਤੋਂ ਬਦਤਰ ਹੋਏ ਵੇ ਸੀਗੇ। ਬਿਜਲੀ ਪਾਣੀ ਦੀ ਸਮੱਸਿਆ, ਔਰ ਚਲੋ ਬਿਜਲੀ ਪਾਵਰ ਕੱਟ ਹੋ ਜਾਂਦੇ ਹੈ, ਬਿਜਲੀ ਦੀ ਸਮੱਸਿਆ ਹੋ ਸਕਦੀ ਹੈ, ਪਰ ਉਹਦੇ ਲਈ ਕੋਈ ਆਲਟਰਨੇਟਿਵ ਉਹਦਾ ਕੋਈ ਜਨਰੇਟਰ ਦਾ ਪ੍ਰਬੰਧ ਨਹੀਂ, ਔਰ ਸਭ ਤੋਂ ਵੱਡਾ ਬਾਥਰੂਮਾਂ ਦੀ ਸਫਾਈ ਦਾ ਇੰਨਾ ਮੰਦਾ ਹਾਲ, ਸਮੈਲ ਮਾਰ ਰਹੀ ਸੀ। ਔਰ ਖੁਰ ਮੈਂ ਨਹੀਂ ਕਹਿ ਰਿਹਾ, ਸਾਡੇ ਕੈਮਰੇ ਤੇ ਮਰੀਜ਼ਾਂ ਨੇ ਦੱਸਿਆ ਕਿ ਅਸੀਂ ਸਾਰੀ ਰਾਤ ਮੱਛਰ ਦੇ ਨਾਲ ਲੜਾਈ ਲੜਦੇ ਹਾਂ। ਬੇਸ਼ੱਕ ਅੱਜ ਜਿਹੜਾ ਬਾਰਿਸ਼ ਦਾ ਮੌਸਮ ਹੈ, ਡੈਂਗੂ ਦਾ ਬੜਾ ਖਤਰਾ ਹੈ। ਸਿਵਲ ਜਿਹੜੀ ਪ੍ਰਸ਼ਾਸਨ ਦੀਆਂ ਟੀਮਾਂ, ਜਿਹੜੇ ਹੈਲਥ ਡਿਪਾਰਟਮੈਂਟ ਦੀਆਂ ਟੀਮਾਂ ਜ਼ਿਲ੍ਹੇ ਦੇ ਵਿੱਚ, ਅਸੀਂ ਦੇਖਿਆ ਕਿ ਹੋਰ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਲਾਰਵਾ ਖਤਮ ਕਰਨ ਵਾਸਤੇ ਜਿਹੜਾ ਉਹ ਕਰ ਰਹੇ ਆ, ਛਿੜਕਾਅ ਵਗੈਰਾ ਕੀਤਾ ਜਾ ਰਿਹਾ, ਪਰ ਸਿਵਲ ਹਸਪਤਾਲ ਖੁਦ ਜਿਹੜਾ ਉਹਦੇ ਲਾਰਵੇ ਦਾ ਸਭ ਤੋਂ ਵੱਡਾ ਅੱਡਾ ਬਣਿਆ ਹੋਇਆ, ਉਹ ਅਸੀਂ ਬਕਾਇਦਾ ਕੈਮਰੇ ਤੇ ਦਿਖਾਇਆ ਕਿ ਕਿਸ ਤਰ੍ਹਾਂ ਮੱਛਰ ਦਾ ਸਭ ਤੋਂ ਵੱਡਾ ਗੜ੍ਹ ਤਾਂ ਸਿਵਲ ਹਸਪੀਟਲ ਬਣਿਆ ਪਿਆ। ਔਰ ਹਾਲਾਂਕਿ ਉਹ ਸਿਵਲ ਹਸਪੀਟਲ ਪਹਿਲਾਂ ਇੱਕ ਮਾਡਲ ਬਣਨਾ ਚਾਹੀਦਾ ਕਿ ਜ਼ਿਲ੍ਹੇ ਦੇ ਦੂਜੇ ਹਸਪੀਟਲ ਉਹਨੂੰ ਫੋਲੋ ਕਰ ਸਕਣ, ਪਰ ਬੜੀ ਬਦਤਰ ਰਹੀ। ਹਾਂ, ਅਸੀਂ ਇਹ ਮੰਨਦੇ ਹਾਂ ਕਿ ਖਬਰ ਨਸ਼ਰ ਹੋਣ ਤੋਂ ਬਾਅਦ ਐਕਸ਼ਨ ਲਿਆ ਗਿਆ ਹੈ, ਉਹਦੇ ਤੇ ਐਮਐਲਏ ਸਾਹਿਬਾ ਵੀ ਪਹੁੰਚੇ ਹੈ, ਪਰ ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਸਾਡੀ ਭੈਣ ਮੈਡਮ ਡਾਕਟਰ ਸਾਹਿਬ ਅਮਨ ਅਰੋੜਾ ਜੀ, ਜੇ ਸਮੇਂ ਸਿਰ ਉਹ ਪਹਿਲਾਂ ਹੀ ਚੈਕਿੰਗ ਕਰਦੇ ਜਾ ਕੇ, ਸ਼ਾਇਦ ਸਾਨੂੰ ਜਾਣ ਦੀ ਲੋੜ ਨਾ ਪੈਂਦੀ ਤੇ ਇਹ ਜਿਹੜੀਆਂ ਤਰੁੱਟੀਆਂ ਜਿਹੜੀਆਂ ਜ਼ਿਲ੍ਹਾ ਲੈਵਲ ਦਾ ਹਸਪੀਟਲ 'ਚ ਨਹੀਂ ਹੋਣੀਆਂ ਚਾਹੀਦੀਆਂ ਸੀ, ਸ਼ਾਇਦ ਉਹ ਪਹਿਲਾਂ ਹੀ ਸਹੀ ਹੋ ਜਾਂਦੀਆਂ।
ਦੇਖੋ, ਮੈਂ ਤੁਹਾਡੀ ਗੱਲ ਨਾਲ ਐਗਰੀ ਕਰਦਾ। ਮੈਂ ਤੁਹਾਡੀ ਵੀਡੀਓ ਦੇਖੀ ਸੀ, ਉੱਥੇ ਲਾਈਟ ਜਾਣ ਦਾ ਕਾਰਨ ਬਣਿਆ ਜ਼ਿਆਦਾ ਬਾਰਿਸ਼ ਹੋਣਾ।
ਹੂੰ
ਤੁਸੀਂ ਵੀ ਦੇਖਿਆ ਹੋਣਾ ਕਿ ਸਾਡੇ ਮਾਣਯੋਗ ਐਮਐਲਏ ਮੋਗਾ ਭੈਣ ਅਮਨਦੀਪ ਕੌਰ, ਉਹਨਾਂ ਨੇ ਉਹ ਉਹ ਜਦੋਂ ਬਾਰਿਸ਼ ਹੋਈ ਉਦੋਂ ਉਹ ਸਟੇਟ ਤੋਂ ਬਾਹਰ ਸੀ।
ਬਿਲਕੁਲ
ਅਗਲੇ ਦਿਨ ਹੀ ਉਹਨਾਂ ਨੇ ਆ ਕੇ ਪੂਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ, ਜਿੱਥੇ ਜਿੱਥੇ ਘਰਾਂ ਦੇ ਵਿੱਚ ਪਾਣੀ ਵੜਿਆ ਸੀ ਉਹਨਾਂ ਨੂੰ ਰਾਸ਼ਨ ਵੰਡਿਆ।
ਜੀ ਬਿਲਕੁਲ।
ਜਿੰਨੇ ਵੀ ਘਰਾਂ ਦਾ ਨੁਕਸਾਨ ਹੋਇਆ ਸੀ ਸਾਰੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਉਹਨਾਂ ਦੀ ਮਰਦ ਉਹਨਾਂ ਦੀ ਗਰਦੌਰੀ ਕਰਵਾਈ, ਉਹਨਾਂ ਦੇ ਸਮਾ ਜਿਹੜਾ ਨੁਕਸਾਨ ਹੋਇਆ ਸੀ ਉਹਦਾ ਜਾਇਜ਼ਾ ਲਿਆ ਕਿ ਕਿੰਨਾ ਨੁਕਸਾਨ ਇਹਨਾਂ ਦਾ ਹੋਇਆ।
ਹੂੰ ਜਾਇਜ਼ਾ ਲਿਆ ਕਿ ਹਾਂ।
ਮੰਨ ਸਕਦੇ ਹਾਂ ਵੀ ਕਿਸੇ ਨਾ ਕਿਸੇ ਕਾਰਨ ਉੱਥੇ ਕੋਈ ਕੁਤਾਹੀ ਹੋਈ ਹੋਊਗੀ, ਪਰ ਸਰਕਾਰ ਵੱਲੋਂ ਇਸ ਚੀਜ਼ ਦੀ ਬਿਲਕੁਲ ਪੂਰੀ ਤਰ੍ਹਾਂ ਨਾਲ ਸਾਡੇ ਮਾਣਯੋਗ ਸਿਹਤ ਮੰਤਰੀ ਬਲਬੀਰ ਸਿੰਘ ਜੀ ਵੱਲੋਂ ਸਖਤ ਹਦਾਇਤਾਂ ਕਿ ਜੇ ਕੋਈ ਵੀ
ਹੂੰ ਹੂੰ ਹੂੰ
ਸਰਕਾਰੀ ਹਸਪਤਾਲਾਂ ਦੇ ਵਿੱਚ ਕੋਈ ਵੀ ਸਟਾਫ ਜਾਂ ਕੋਈ ਡਾਕਟਰ ਅਣਗਹਿਲੀ ਕਰਦਾ ਪਾਇਆ ਗਿਆ ਤਾਂ ਉਹਨੂੰ ਬਖਸ਼ਿਆ ਨਹੀਂ ਜਾਊਗਾ। ਤੇ ਹੁਣ ਤੁਸੀਂ ਆਪ ਹੀ ਦੱਸਤਾ ਕਿ ਜਦੋਂ ਉਹਨਾਂ ਨੂੰ ਮੈਡਮ ਅਮਨਦੀਪ ਕੌਰ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਨਾਲ ਦੀ ਨਾਲ ਹੀ ਪ੍ਰਬੰਧ ਕਰਾਇਆ।
ਹੂੰ ਨਹੀਂ, ਅਸੀਂ ਉਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਖਬਰ ਲੱਗਣ ਤੋਂ ਬਾਅਦ ਉਹਨਾਂ ਨੇ ਤੁਰੰਤ ਹਰਕਤ ਦੇ ਵਿੱਚ ਆਏ ਔਰ ਉਹ ਪ੍ਰਬੰਧ ਵੀ ਕਰਾਇਆ, ਖੁਦ ਵੀ ਉਹਨਾਂ ਨੇ ਵਿਜ਼ਿਟ ਕੀਤਾ।
ਇਹ ਵੀ ਸ਼ਲਾਘਾਯੋਗ ਕਦਮ ਹੈ। ਅੱਗੇ ਤਾਂ ਪੁੱਛਿਆ ਹੀ ਨਹੀਂ ਜਾਂਦਾ ਸੀ।
ਪਰ ਜੇ ਇਹੀ ਉਹ ਸਮਾਂ ਰਹਿੰਦੇ ਪਹਿਲਾਂ ਹੀ ਮਤਲਬ ਉਹ ਧਿਆਨ ਦਿੰਦੇ ਤਾਂ ਸ਼ਾਇਦ ਮੀਡੀਆ ਨੂੰ ਉੱਥੇ ਜਾਣ ਦੀ ਲੋੜ ਨਾ ਪੈਂਦੀ, ਸਾਨੂੰ ਜਾਣ ਦੀ ਲੋੜ ਨਾ ਪੈਂਦੀ। ਪਰ ਦੇਰ ਆਏ ਦਰੁਸਤ ਆਏ, ਚਲੋ ਇਹ ਕਹਿ ਸਕਦੇ ਆ, ਹਨਾ।
ਹਾਂਜੀ ਹਾਂਜੀ ਬਿਲਕੁਲ
ਦੂਜੇ ਸਮਾਂ ਵੀ ਸਾਡਾ ਬਹੁਤ ਸੀਮਤ ਹੁੰਦਾ, ਤੁਹਾਡੇ ਵੀ ਰੁਝਾਨ ਬੜੇ ਨੇ, ਸਵਾਲ ਕਈ ਹੈ ਪਰ ਆਪਾਂ ਥੋੜਾ ਜਿਹਾ ਸ਼ਾਰਟ ਟਾਈਮ 'ਚ ਲੈ ਲੈਂਦੇ ਆ। ਇੱਕ ਤਾਂ ਮੈਂ ਇਹ ਜਾਣਨਾ ਚਾਹੂੰਗਾ, ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਇਲੈਕਸ਼ਨ ਹੈ, ਕੀ ਨਜ਼ਰ ਆ ਰਿਹਾ ਤੁਹਾਨੂੰ? ਕਿਉਂਕਿ ਕਾਂਗਰਸ ਵੀ ਤਿਆਰੀ ਕਰ ਰਹੀ ਹੈ ਕਿ ਅਸੀਂ ਸਰਕਾਰ ਬਣਾਵਾਂਗੇ, ਅਕਾਲੀ ਦਲ ਤੇ ਬੀਜੇਪੀ ਦੇ ਗਠਬੰਧਨ ਦੀਆਂ ਵੀ ਖਬਰਾਂ ਗਾਹੇ ਬਗਾਹੇ ਆ ਰਹੀਆਂ, ਔਰ ਜੇ ਆਮ ਆਦਮੀ ਪਾਰਟੀ ਨੂੰ ਦੇਖਿਆ ਜਾਵੇ ਤਾਂ ਕਿੱਥੇ ਸਟੈਂਡ ਕਰਦਾ ਨਜ਼ਰ ਆ ਰਿਹਾ ਹੈ ਜਿਹੜਾ ਆਮ ਆਦਮੀ ਪਾਰਟੀ ਨਾਲ ਲੋਕ ਦੋ ਹਜ਼ਾਰ ਸਤਾਈ ਚ ਇੱਕ ਵਾਰ ਫੇਰ ਭਰੋਸਾ ਕਰਨਗੇ?
ਬਿਲਕੁਲ ਕਰਨਗੇ ਜੀ, ਕਿਉਂ ਨਹੀਂ ਕਰਨਗੇ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਦੇ ਨਾਲ ਜਿਹੜੇ ਵਾਅਦੇ, ਜਿਹੜਾ ਵਿਸ਼ਵਾਸ ਲੋਕਾਂ ਦੇ ਨਾਲ ਬਣਾਇਆ ਸੀ, ਉਸੇ ਵਿਸ਼ਵਾਸ ਨੂੰ ਲੈ ਕੇ ਪਹਿਲੇ ਦਿਨ ਤੋਂ ਪੰਜਾਬ ਦੇ ਹੱਕ ਦੇ ਵਿੱਚ, ਪੰਜਾਬ ਦੇ ਹਿੱਤਾਂ ਦੇ ਵਿੱਚ ਫੈਸਲੇ ਕੀਤੇ।
ਇੱਕ ਹਜ਼ਾਰ ਰੁਪਏ ਵਾਲੀ ਜਿਹੜੀ ਉਹ ਬੜਾ ਅਹ, ਪ੍ਰਚਾਰਿਆ ਜਾਂਦਾ ਉਹਨੂੰ, ਜਿੱਥੇ ਜਦੋਂ ਵੀ ਇਲੈਕਸ਼ਨ ਆਉਂਦੀ ਹੈ ਕਿ ਇੱਕ ਹਜ਼ਾਰ ਰੁਪਏ ਦਾ ਜਿਹੜਾ ਮਹਿਲਾਵਾਂ ਨਾਲ ਵਾਅਦਾ ਕੀਤਾ ਗਿਆ ਸੀ, ਤਿੰਨ ਸਾਲ ਲੰਘ ਗਏ ਹੈ ਤੇ ਹੁਣ ਅਖੀਰ ਦੇ ਵਿੱਚ ਜਿਹੜੀ ਅ, ਸਰਕਾਰ ਹਾਲੇ ਤੱਕ ਵੀ ਇੱਕ ਹਜ਼ਾਰ ਰੁਪਇਆ ਜਿਹੜਾ ਦੇਣ ਨਹੀਂ ਲੱਗੀ ਮਹਿਲਾਵਾਂ।
ਚਲੋ ਸਾਹਿਬ ਦੇਖੋ, ਵਿਰੋਧੀਆਂ ਨੇ ਇਹਨੂੰ ਜ਼ਿਆਦਾ ਚੱਕਿਆ ਹੋਇਆ।
ਹਾਂ,
ਆਮ ਆਦਮੀ ਪਾਰਟੀ ਨੇ ਕਿਤੇ ਨਹੀਂ ਕਿਹਾ ਸੀਗਾ, ਕਿਤੇ ਕੋਈ ਡੇਟ ਨਹੀਂ ਦਿੱਤੀ ਸੀ ਵੀ ਅਸੀਂ ਇੱਕ ਹਜ਼ਾਰ ਰੁਪਈਆ ਇਸ ਤਰੀਕ ਨੂੰ ਜਾਂ ਇਸ ਸਾਲ। ਉਹਨਾਂ ਨੇ ਕਿਹਾ ਸੀ ਵੀ ਅਸੀਂ ਪੰਜ ਸਾਲਾਂ ਦੇ ਵਿੱਚ ਸਾਰੇ ਸਾਰੀਆਂ ਗਾਰੰਟੀਆਂ ਪੂਰੀਆਂ ਕਰਾਂਗੇ।
ਪਰ ਜੇ ਉਹ ਜਾ ਕੇ ਅਖੀਰਲੇ ਛੇ ਮਹੀਨੇ ਜਾਂ ਸਾਲ ਚ ਦਿੰਦੇ, ਕੀ ਇਹ ਜਾਇਜ਼ ਹੈ?
ਸੁਣੋ ਸੁਣੋ ਮੈਂ ਸੁਣੋ ਮੇਰੀ ਗੱਲ, ਜੇ ਆਪਾਂ ਬਿਜਲੀ ਵਾਲੀ ਗੱਲ ਤੇ ਆ ਜਾਈਏ, ਬਿਜਲੀ ਦੀ ਛੇ ਸੌ ਯੂਨਿਟ ਹਰ ਬੰਦੇ ਨੂੰ ਫ੍ਰੀ ਹੈ, ਚਾਹੇ ਉਹਦੇ ਘਰੇ ਸ਼ਾਮ ਦੀ ਰੋਟੀ ਪੱਕਦੀ ਹੈ ਚਾਹੇ ਨਹੀਂ ਪੱਕਦੀ, ਉਹਨੂੰ ਵੀ ਫ੍ਰੀ ਹੈ, ਤੇ ਚਾਹੇ ਜਿਹੜੇ ਦੇ ਅਕਾਊਂਟਾਂ ਦੇ ਵਿੱਚ ਪਤਾ ਨਹੀਂ ਕਿੰਨੇ ਪੈਸੇ ਪਏ, ਉਹਨੂੰ ਵੀ ਫ੍ਰੀ ਹੈ।
ਹੂੰ, ਬਿਲਕੁਲ। ਹੂੰ।
ਤੁਸੀਂ ਹਿਸਾਬ ਲਾਓ ਵੀ ਦੋ ਮਹੀਨਿਆਂ ਦਾ ਜਦੋਂ ਬਿੱਲ ਆਉਂਦਾ, ਜੇ ਛੇ ਸੌ ਯੂਨਿਟ ਦਾ ਪਿੱਛੇ ਬਿੱਲ ਆਉਂਦਾ ਕਿੰਨਾ ਆਉਣਾ ਸੀ, ਕਿੰਨਾ ਫਾਇਦਾ ਆਪਾਂ ਨੂੰ ਹੋ ਰਿਹਾ।
ਹੂੰ। ਹੂੰ।
ਹਸਪਤਾਲਾਂ ਦੇ ਵਿੱਚ ਦਵਾਈਆਂ ਆਪਾਂ ਨੂੰ ਫ੍ਰੀ ਮਿਲ ਰਹੀਆਂ, ਕਿੰਨਾ ਫਾਇਦਾ ਹੋ ਰਿਹਾ।
ਹੂੰ।
ਹੁਣ ਆ ਮਾਨ ਸਾਹਿਬ ਨੇ ਮੈਨੂੰ ਲੱਗਦਾ ਕਿਸੇ ਵੀ ਦੇਸ਼ ਦੇ ਵਿੱਚ ਐਡੀ ਪਾਲਿਸੀ ਨਹੀਂ ਸਿਹਤ ਤੇ ਲਾਗੂ ਹੋਈ ਹੋਣੀ ਜਿਹੜੀ ਹੁਣੇ ਉਹਨਾਂ ਨੇ ਕੀਤੀ ਆ, ਅਕਤੂਬਰ ਦੇ ਵਿੱਚ ਸ਼ੁਰੂ ਹੋਣੀ ਹੈ ਇਹ।
ਜੀ ਜੀ ਦਸ ਲੱਖ।
ਦਸ ਲੱਖ ਰੁਪਏ ਦਾ ਇਲਾਜ ਹਰ ਬੰਦੇ ਦਾ, ਹਰ ਪੰਜਾਬ ਦੇ ਬਸ਼ਿੰਦੇ ਦਾ ਫ੍ਰੀ ਆ, ਤੇ ਹਜ਼ਾਰ ਰੁਪਈਆ ਵੀ ਬਸ ਆਉਣ ਵਾਲੇ ਦੋ ਚਾਰ ਮਹੀਨਿਆਂ 'ਚ, ਛੇ ਮਹੀਨਿਆਂ 'ਚ ਲਾਗੂ ਹੋ ਜਾਊਗਾ, ਉਹ ਵੀ ਉਹ ਵੀ ਇਹਨਾਂ ਦਾ ਜਿਹੜਾ ਲਾਂਭਾ ਉਹ ਲਹਿ ਜਾਊਗਾ।
ਬਿਲਕੁਲ। ਹੂੰ।
ਪਰ ਜਦੋਂ ਤੱਕ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆਉਣੀਆਂ, ਵਿਰੋਧੀਆਂ ਕੋਲੇ ਕੁਝ ਨਹੀਂ ਰਹਿ ਜਾਣਾ।
ਹੂੰ।
ਹੁਣ ਤਾਂ ਚਲੋ ਇੱਕ ਅੱਧਾ ਹੈਗਾ ਉਹਨਾਂ ਕੋਲੇ, ਇਹਨੂੰ ਉਹ ਬਸ ਖੜਾਈ ਜਾਂਦੇ ਰਹਿੰਦੇ ਆ, ਇਹ ਵੀ ਨਹੀਂ ਰਹਿਣਾਗਾ।
ਤੁਹਾਡੇ ਮੁਤਾਬਕ ਕਿ ਅ, ਵਿਰੋਧੀ ਪਾਰਟੀਆਂ ਕੋਲ ਕੋਈ ਮੁੱਦਾ ਨਹੀਂ ਹੈ?
ਬਿਲਕੁਲ ਨਹੀਂ ਜੀ। ਆ ਪਿੱਛੇ ਲੁਧਿਆਣੇ ਦੀ ਜਿਮਨੀ ਚੋਣ ਲੰਘ ਕੇ ਗਈ ਆ, ਸਾਡੀ ਇੱਥੇ ਡਿਊਟੀ ਲੱਗੀ ਸੀ, ਅਸੀਂ ਉੱਥੇ ਦੇਖਿਆ ਕਿ ਕਿਸੇ ਪਾਰਟੀ ਕੋਲੇ ਕੋਈ ਵੀ ਮੁੱਦਾ ਨਹੀਂ ਸੀ।
ਹੂੰ।
ਉਹਨਾਂ ਨੇ ਮੁੱਦਾ ਕੀ ਬਣਾਇਆ ਸੀ ਕਿ ਕੇਜਰੀਵਾਲ ਜੀ ਨੂੰ ਇਹਨਾਂ ਨੇ ਰਾਜ ਸਭਾ ਦੇ ਵਿੱਚ ਭੇਜਣਾ, ਇਹ ਤਾਂ ਤਾਂ ਸੰਜੀਵ ਅਰੋੜਾ ਜੀ ਨੂੰ ਚੋਣ ਲੜਾ ਰਹੇ। ਇਹ ਕੋਈ ਪੰਜਾਬ ਦਾ
ਇਹ ਦਿੱਲੀ ਦਿੱਲੀ ਵਾਲਾ ਮੁੱਦਾ ਵੀ ਬੜਾ ਉੱਠਦਾ ਹੈ ਕਿ ਅ, ਜਿਹੜਾ ਅ, ਦਿੱਲੀ ਦੇ ਲੋਕਾਂ ਨੂੰ ਇੱਥੇ ਚੇਅਰਮੈਨੀਆਂ ਦਿੱਤੀਆਂ ਜਾਂਦੀਆਂ, ਅ, ਇੱਥੇ ਅ, ਪੰਜਾਬ ਦੇ ਉੱਪਰ ਸੁਪਰ ਸੀਐਮ ਕਿਹਾ ਜਾਂਦਾ ਕਿ ਕੇਜਰੀਵਾਲ ਸਾਹਿਬ।
ਕੋਈ ਸੁਪਰ ਸੀਐਮ ਨਹੀਂ ਜੀ। ਮਾਨ ਸਾਹਿਬ ਪੂਰੇ ਜੋਸ਼ੋ ਖਰੋਸ਼ ਨਾਲ ਪੰਜਾਬ ਦੇ ਹਿੱਤਾਂ ਦੇ ਫੈਸਲੇ ਲੈ ਰਹੇ ਆ। ਜਿਹੜੇ ਬੰਦੇ, ਜਿਹੜੀਆਂ ਪਾਰਟੀਆਂ ਇਹ ਗੱਲ ਕਹਿ ਰਹੀਆਂ ਇਹ ਦਿੱਲੀ ਤੋਂ ਚੱਲਦੀ ਪਾਰਟੀ ਉਹ ਚੱਲਦੀ, ਉਹ ਪਹਿਲਾਂ ਆਪਦੀ ਪੀੜ੍ਹੀ ਹੇਠਾਂ ਸੋਟਾ ਮਾਰਨ। ਉਹਨਾਂ ਦੀਆਂ ਸੌ ਸੌ ਸਾਲ ਪੁਰਾਣੀਆਂ ਪਾਰਟੀਆਂ ਉਹ ਕਿੱਥੋਂ ਚੱਲਦੀਆਂ ਸੀ? ਅਕਾਲੀ ਦਲ ਨੇ ਇੱਕ ਹਰਸਿਮਰਤ ਨੂੰ ਮੰਤਰੀ ਪਦ ਦਿਵਾਉਣ ਵਾਸਤੇ ਪੰਜਾਬ ਦੇ ਹਿੱਤ ਸੈਂਟਰ ਕੋਲੇ ਵੇਚੇ ਨਹੀਂ ਸੀ।
ਦੱਸਣ ਸਾਨੂੰ ਕੇਜਰੀਵਾਲ ਜੀ ਨੇ ਜਾਂ ਦਿੱਲੀ ਦੀ ਜਿਹੜੀ ਲੀਡਰਸ਼ਿਪ, ਉਹਨਾਂ ਨੇ ਪੰਜਾਬ ਦਾ ਅੱਜ ਤੱਕ ਨੁਕਸਾਨ ਕੀ ਕੀਤਾ?
ਹੂੰ।
ਜੇ ਕੋਈ ਉਹ ਮਾਨ ਸਾਹਿਬ ਨੂੰ ਕੋਈ ਸੁਜੈਸ਼ਨ ਦਿੰਦੇ ਆ ਜਾਂ ਉਹਨਾਂ ਨਾਲ ਬੈਠ ਕੇ ਰਾਏ ਕਰਦੇ ਆ ਵੀ ਆਪਾਂ ਪੰਜਾਬ ਦੇ ਭਲੇ ਦੀ ਖਾਤਰ ਆਹ ਕੋਈ ਸੋਚਣਾ, ਦੱਸਣ ਕਿੱਥੇ ਨੁਕਸਾਨ ਸੋਚਿਆ?
ਹੂੰ।
ਫਾਇਦਾ ਹੀ ਸੋਚਿਆ ਅੱਜ ਤੱਕ ਜਿੰਨਾ ਕੀਤਾ।
ਹੂੰ।
ਪੰਜਾਬ ਦੇ ਕਿਸਾਨ ਆਸ਼ਾਸ਼ ਹੋ ਉੱਠੇ ਯਾਰ, ਜਿੱਥੇ ਪੰਜਾਹ ਪੰਜਾਹ ਸਾਲ ਹੋ ਗਏ ਪਾਣੀ ਨਹੀਂ ਗਿਆ ਸੀਗਾ, ਨਹਿਰੀ ਪਾਣੀ, ਉਹ ਉਹ ਕਿਸਾਨ ਅੱਜ ਯਾਰ ਬੱਲੇ ਬੱਲੇ ਕਰ ਰਹੇ ਆ।
ਹੂੰ।
ਤੁਸੀਂ ਦੇਖੋ ਬੀਬੀਐਮ ਦੇ ਮੁੱਦੇ ਤੇ ਹਰ ਵੇਰੀ ਦੋਨੇ ਪਾਰਟੀਆਂ ਐਸਵਾਈਐਲ ਨਹਿਰ ਨੂੰ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਦੀਆਂ ਸੀ ਵੋਟਾਂ 'ਚ, ਪਰ ਇੱਕ ਪੰਜਾਬ ਦਾ ਪੁੱਤਰ ਹੋਣ ਦੇ ਨਾਤੇ ਮਾਨ ਸਾਹਿਬ ਉੱਥੇ ਸੋਟਾ ਲੈ ਕੇ ਖੜੇ ਕਿ ਨਹੀਂ ਖੜੇ?
ਹੂੰ। ਹੂੰ। ਬਿਲਕੁਲ ਸਟੈਂਡ।
ਪੰਜਾਬ ਦੇ ਲੋਕਾਂ ਦੀ ਖਾਤਰ ਹੀ ਖੜੇ ਸੀ।
ਹੂੰ।
ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ, ਇਹਨਾਂ ਕੋਲੇ ਕੋਈ ਮੁੱਦਾ ਹੀ ਨਹੀਂ, ਬਸ ਐਵੇਂ ਭੜਕਾਉਣ ਵਾਸਤੇ ਲੋਕਾਂ ਨੂੰ ਦਿੱਲੀ ਤੋਂ ਚੱਲਦੀ, ਉੱਥੋਂ ਚੱਲਦੀ, ਇੱਥੋਂ ਚੱਲਦੀ, ਇਹ ਬੇਬੁਨਿਆਦ ਗੱਲਾਂ।
ਅ, ਖਾਲਸਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ, ਅ, ਵਧੀਆ ਲੱਗਿਆ ਗੱਲ ਕਰਕੇ ਤੁਹਾਡੇ ਨਾਲ ਔਰ ਉਮੀਦ ਕਰਦੇ ਹਾਂ ਦਰਸ਼ਕਾਂ ਨੂੰ ਅੱਜ ਦੀ ਜਿਹੜੀ ਗੱਲਬਾਤ ਪਸੰਦ ਆਈ ਹੋਵੇਗੀ। ਔਰ ਤੁਸੀਂ ਸਭ ਤੋਂ ਪਹਿਲਾਂ ਅ, ਜਿੱਥੇ ਅਸੀਂ ਵਧਾਈਆਂ ਦਿੰਦੇ ਹਾਂ ਤੁਹਾਨੂੰ, ਮੁਬਾਰਕਬਾਦ ਦਿੰਦੇ ਹਾਂ, ਅਹਿਮ ਜ਼ਿੰਮੇਵਾਰੀ ਪਾਰਟੀ ਦੇ ਵਿੱਚ ਮਿਲੀ ਹੈ ਔਰ ਨਾਲ ਦੀ ਨਾਲ ਇਹ ਉਮੀਦ ਕਰਦੇ ਹਾਂ ਕਿ ਤੁਸੀਂ ਮੀਡੀਆ ਸੈੱਲ ਦੇ ਇੰਚਾਰਜ ਹੋ ਤੇ ਤੁਸੀਂ ਲੋਕਾਂ ਦੇ ਮਸਲੇ ਜਿਹੜੇ ਅ, ਆਮ ਲੋਕਾਂ ਦੇ ਮਸਲੇ ਆ, ਉਹ ਵੀ ਤੁਸੀਂ ਉਠਾਉਂਦੇ ਰਹੋਗੇ ਤੇ ਅ, ਔਰ ਜ਼ਿੰਮੇਵਾਰੀ ਨਾਲ ਆਪਣਾ ਕੰਮ ਜਿਹੜਾ ਬਾਖੂਬੀ ਕਰੋਗੇ ਔਰ ਇਹ ਸਾਨੂੰ ਉਮੀਦ ਵੀ ਹੈ ਔਰ ਅਸੀਂ ਆਸ ਵੀ ਤੁਹਾਡੇ ਤੋਂ ਇਹੀ ਕਰਦੇ ਹਾਂ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ।